ਦੋਸਤੋ, ਸਾਹਮਣੇ ਜਿਸ ਬੰਦੇ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਇਸ ਬੰਦੇ ਦਾ ਨਾਮ Joe Metheny. ਇਹਨੂੰ ਬਰਗਰ ਬਣਾਉਣ ਦੇ ਜੁਰਮ ਦੇ ਵਿੱਚ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ ਸੀਗੀ। ਕਈਆਂ ਦੇ ਮਨ ਦੇ ਵਿੱਚ ਕੁਐਸਚਨ ਆਉਂਦਾ ਹੋਊਗਾ ਵੀ ਇੱਕ ਬਰਗਰ ਬਣਾਉਣ ਵਾਲਾ ਕਿਹੜਾ ਐਡਾ ਵੱਡਾ ਜੁਰਮ ਹੋ ਗਿਆ ਵੀ ਇਹਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਗਈ। ਜਦੋਂ ਤੁਹਾਨੂੰ ਅਸਲ ਦੇ ਵਿੱਚ ਪਤਾ ਲੱਗਣਾ ਵੀ ਇਸ ਬੰਦੇ ਨੇ ਕਿਸ ਚੀਜ਼ ਦੇ ਬਰਗਰ ਬਣਾਏ ਆ, ਤਾਂ ਤੁਸੀਂ ਸ਼ਾਇਦ ਵਿਸ਼ਵਾਸ ਨਹੀਂ ਕਰ ਪਾਓਗੇ। ਤਾਂ ਦੋਸਤੋ, ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਚੱਲਦੇ ਸਿੱਧਾ ਹੀ ਕਹਾਣੀ ਵੱਲ। ਮੇਰਾ ਨਾਮ ਗੁਰਵਿੰਦਰ ਸਿੰਘ ਹੈ, ਹਾਜ਼ਰ ਹਾਂ ਇੱਕ ਹੋਰ ਨਵੀਂ ਕ੍ਰਾਈਮ ਸਟੋਰੀ ਦੇ ਨਾਲ। ਤੇ ਦੋਸਤੋ, ਇਸ ਬੰਦੇ ਦਾ ਨਾਮ ਸੀਗਾ Joe Metheny. ਇਹ ਅਮਰੀਕਾ ਦੇ ਮੈਰੀਲੈਂਡ ਸ਼ਹਿਰ ਦੇ ਵਿੱਚ ਇਹਦਾ ਜਨਮ ਹੋਇਆ ਸੀਗਾ। ਜਦੋਂ ਹੀ ਇਹਦਾ 6 ਸਾਲ ਦੀ ਉਮਰ ਹੋਈ ਹੈ ਤੇ ਇਹਦੇ ਡੈਡੀ ਦਾ ਕਾਰ ਐਕਸੀਡੈਂਟ ਦੇ ਵਿੱਚ ਡੈਥ ਹੋ ਜਾਂਦੀ ਆ। ਜਿਹੜੀ Joe Metheny ਦੀ ਮਾਂ ਸੀਗੀ, ਉਹ ਵੀ ਨਸ਼ੇ ਕਰਦੀ ਰਹਿੰਦੀ ਸੀ ਸਾਰੀ ਦਿਹਾੜੀ। ਇਹਨਾਂ ਦਾ ਕੰਮ ਹੁੰਦਾ ਸੀ ਅਮਰੀਕਾ ਦੇ ਵਿੱਚ, ਪਤਾ ਨਹੀਂ ਕਿਉਂ ਇੰਨੇ ਜ਼ਿਆਦਾ ਲੋਕੀ, ਮੋਸਟਲੀ ਜਿੰਨੇ ਵੀ ਕੇਸ ਆ, ਸਾਰੇ ਨਸ਼ੇ ਕਰਕੇ ਹੀ ਇੱਦਾਂ ਦੀਆਂ ਹਰਕਤਾਂ ਪੁੱਠੀਆਂ ਕਰਦੇ ਹੁੰਦੇ ਆ। ਤੇ ਉਹਦੀ ਮਾਂ ਵੀ ਜਿਹੜੀ ਸੀ ਉਹ ਨਸ਼ੇ ਕਰਦੀ ਹੁੰਦੀ ਸੀਗੀ। ਤੇ ਜਦੋਂ ਇਹਦੀ ਉਮਰ 18 ਸਾਲ ਦੀ ਹੁੰਦੀ ਹੈ, ਇਹ ਮਿਲਟਰੀ ਦੀ ਜੋਬ ਕਰਨੀ ਸ਼ੁਰੂ ਕਰ ਦਿੰਦਾ ਆ। ਤੇ ਥੋੜਾ ਟਾਈਮ ਰਹਿੰਦੇ ਹੀ ਇਹਨੂੰ ਮਿਲਟਰੀ ਦੇ ਵਿੱਚ ਇਹਨੂੰ ਵੀ ਬਹੁਤ ਜ਼ਿਆਦਾ ਨਸ਼ੇ ਦੀ ਆਦਤ ਪੈ ਜਾਂਦੀ ਆ। ਇਹ ਬਹੁਤ ਜ਼ਿਆਦਾ ਨਸ਼ਾ ਕਰਨ ਕਰਕੇ ਉੱਥੋਂ ਆਪਣੀ ਆਰਮੀ ਦੀ ਜੋਬ ਛੱਡ ਕੇ ਵਾਪਸ ਘਰ ਆ ਜਾਂਦਾ। ਘਰ ਆਉਣ ਦੀ ਬਜਾਏ ਇਹ ਰੋਡ ਦੇ ਉੱਤੇ, ਸੜਕਾਂ ਦੇ ਉੱਤੇ ਰਹਿਣ ਲੱਗ ਜਾਂਦਾ। ਜਿੱਦਾਂ ਲੋਕ ਕੋਈ ਮੰਗ ਕੇ ਖਾਂਦੇ ਆ ਕੁਝ ਵੀ, ਉੱਥੇ ਨਸ਼ਾ ਪੱਤਾ ਕਰਕੇ ਲਿਟੇ ਰਹਿੰਦੇ ਆ, ਇਹ ਉੱਦਾਂ ਹੀ ਜਾ ਕੇ ਸੜਕਾਂ ਦੇ ਉੱਤੇ ਰਹਿਣਾ ਸ਼ੁਰੂ ਕਰ ਦਿੱਤਾ। ਇਹ ਘਰ ਨਹੀਂ ਜਾਂਦਾ, ਨਾ ਆਪਣੀ ਮਾਂ ਨੂੰ ਦੱਸਦਾ ਵੀ ਮੈਂ ਆ ਗਿਆ, ਆਰਮੀ ਦੀ ਜੋਬ ਤੋਂ ਛੱਡ ਕੇ ਭੱਜ ਕੇ ਆ ਜਾਂਦਾ ਉੱਥੋਂ ਦੀ। ਸੜਕਾਂ ਦੇ ਉੱਤੇ ਰਹਿ ਕੇ ਇਹਨੂੰ ਨਸ਼ਿਆਂ ਦੀ ਆਦਤ ਹੋਰ ਜ਼ਿਆਦਾ ਹੋ ਜਾਂਦੀ ਆ। ਫਿਰ ਮੁੜ ਕੇ ਪੈਸਾ ਜਦੋਂ ਨਹੀਂ ਹੁੰਦਾ ਵੀ ਹੁਣ ਨਸ਼ੇ ਕਰਨ ਵਾਸਤੇ ਵੀ ਪੈਸਾ ਚਾਹੀਦਾ ਆ, ਤੇ ਇਹ ਇੱਕ ਨਾਲ ਦੇ ਹੀ ਬਹੁਤ ਵੱਡਾ ਵੇਅਰ ਹਾਊਸ ਹੁੰਦਾ ਆ, ਉੱਥੇ ਜਾ ਕੇ ਜੋਬ ਕਰਨੀ ਸ਼ੁਰੂ ਕਰ ਦਿੰਦਾ। ਉੱਥੇ ਜਾ ਕੇ ਇਹ ਫੋਕਲਿਫਟ ਦਾ ਡਰਾਈਵਰ ਬਣ ਜਾਂਦਾ। ਹੁਣ ਕਈਆਂ ਨੂੰ ਨਹੀਂ ਪਤਾ ਹੋਣਾ ਫੋਕਲਿਫਟ ਕੀ ਹੁੰਦੀ ਹੈ। ਇੱਕ ਛੋਟੀ ਛੋਟੀ ਕਰੇਨਾ ਟਾਈਪ ਗੱਡੀ ਹੁੰਦੀ ਆ, ਉਹਦੇ ਵਿੱਚ ਸਮਾਨ ਰੱਖ ਕੇ ਆਪਾਂ ਸਲਫਾਂ ਦੇ ਉੱਤੇ ਟਿਕਾਉਂਦੇ ਆ, ਉਹਦੀ ਜੋਬ ਕਰਨੀ ਸ਼ੁਰੂ ਕਰ ਦਿੰਦਾ। ਤੇ ਜੋ ਸਵੇਰੇ ਪੈਸਾ ਕਮਾਉਂਦਾ, ਸ਼ਾਮ ਨੂੰ ਇਹ ਉਹਦਾ ਨਸ਼ਾ ਪੱਤਾ ਖਾ ਕੇ ਫੇਰ ਸੈੱਟ ਹੋ ਕੇ ਪਿਆ ਰਹਿੰਦਾ ਸੀਗਾ। ਇਦਾਂ ਹੀ ਕਰਦੇ ਕਾਫੀ ਟਾਈਮ ਲੰਘ ਜਾਂਦਾ ਤੇ ਇਹਨੂੰ ਲੱਗਦਾ ਵੀ ਹੁਣ ਜ਼ਰੂਰ ਜ਼ਿੰਦਗੀ ਦੇ ਵਿੱਚ ਕੋਈ ਚੇਂਜ ਲੈ ਕੇ ਆਉਣਾ ਚਾਹੀਦਾ, ਚੰਗੇ ਕੰਮ ਕਰ ਲੈਣੇ ਚਾਹੀਦੇ ਆ। ਫਿਰ ਇਹ ਕਿਸੇ ਕੁੜੀ ਨੂੰ ਮਿਲਦਾ ਤੇ ਦੋਨੇ ਰਲ ਕੇ ਵਿਆਹ ਕਰਾ ਲੈਂਦੇ ਆ। ਤੇ ਇਹ ਇੱਕ ਟਰੱਕ ਲੈ ਕੇ ਉਹਦੇ ਪਿੱਛੇ ਰਹਿਣਾ ਸ਼ੁਰੂ ਕਰ ਦਿੰਦੇ, ਜਿੱਦਾਂ ਆਪਣਾ ਉਹਦੇ ਵਿੱਚ ਬੈੱਡ ਲਗਾ ਕੇ ਸ਼ਿਫਟ ਸਾਰਾ ਸਮਾਨ ਰੱਖ ਲੈਂਦੇ ਆ, ਉਹ ਟਰੱਕ 'ਚ ਰਹਿਣਾ ਸ਼ੁਰੂ ਕਰ ਦਿੰਦੇ ਆ। ਉਸੇ ਟਰੱਕ ਦੇ ਵਿੱਚ ਇਹਨਾਂ ਦੋਨਾਂ ਦਾ ਇੱਕ ਮੁੰਡਾ ਵੀ ਹੁੰਦਾ ਤੇ ਵਧੀਆ ਆਪਣਾ ਰਹਿਣ ਲੱਗ ਜਾਂਦੇ ਆ। ਤੇ ਜਿਹੜੀ ਇਹਦੀ ਘਰ ਵਾਲੀ ਸੀਗੀ, ਜਦੋਂ ਮੁੰਡਾ 1 ਸਾਲ ਦਾ ਹੁੰਦਾ ਇਹਨਾਂ ਦਾ, ਉਹ ਬਾਰ ਦੇ ਵਿੱਚ ਜਾ ਕੇ ਕਦੇ ਕਲੱਬ ਵਿੱਚ ਜਾਣਾ, ਬਾਰ 'ਚ ਜਾਣਾ, ਉੱਥੇ ਜਾ ਕੇ ਨਸ਼ੇ ਪੱਤੇ ਕਰਨੇ ਉਹਨੇ ਸ਼ੁਰੂ ਕਰ ਦਿੱਤੇ। ਨਸ਼ੇ ਕਰਦੇ ਕਰਦੇ ਉਹਦੀ ਆਦਤ ਬਹੁਤ ਜ਼ਿਆਦਾ ਵਿਗੜ ਜਾਂਦੀ ਆ। ਤੇ ਇੱਕ ਦਿਨ ਜਦੋਂ Joe Metheny ਘਰ ਆਉਂਦਾ ਤੇ ਉਹ ਜਦੋਂ ਆਪਣੇ ਟਰੱਕ ਦੇ ਵਿੱਚ ਦੇਖਦਾ, ਉੱਥੇ ਨਾ ਉਹਦਾ ਮੁੰਡਾ ਹੁੰਦਾ, ਨਾ ਉਹਦੀ ਘਰ ਵਾਲੀ ਹੁੰਦੀ ਆ, ਨਾ ਹੀ ਉਸ ਟਰੱਕ ਦੇ ਵਿੱਚ ਸਮਾਨ ਹੁੰਦਾ। ਟਰੱਕ ਹੁੰਦਾ ਪੂਰਾ ਖਾਲੀ, ਜਿਹਨੂੰ ਦੇਖ ਕੇ ਉਹ ਘਬਰਾ ਜਾਂਦਾ, ਹਾਂ ਵੀ ਮੇਰੀ ਬੱਚੇ ਨੂੰ ਤੇ ਮੇਰੀ ਘਰ ਵਾਲੀ ਨੂੰ ਕੌਣ ਲੈ ਗਿਆ। ਉਹ ਆਸੇ-ਪਾਸੇ ਉਹ ਪਤਾ ਕਰਦਾ, ਕੋਈ ਉਹਨੂੰ ਬੰਦਾ ਦੱਸਦਾ ਵੀ ਇੱਕ ਮੁੰਡਾ ਆਇਆ ਸੀਗਾ, ਉਹ ਕਹਿੰਦਾ ਸੀਗਾ ਇਹ ਮੇਰੀ ਗਰਲਫ੍ਰੈਂਡ ਆ, ਮੈਂ ਇਹਦਾ ਬੋਆਏਫਰੈਂਡ ਆ, ਯਾਨੀ ਕਿ ਉਹਦੀ ਘਰ ਵਾਲੀ ਨੂੰ ਦੱਸਦਾ ਸੀਗਾ ਵੀ ਮੈਂ ਇਹਦਾ ਬੋਆਏਫਰੈਂਡ ਆ। ਤੇ ਕਹਿੰਦਾ ਉਹ ਘਰ ਵਾਲੀ ਨੂੰ ਵੀ ਲੈ ਗਿਆ ਤੇ ਬੱਚੇ ਨੂੰ ਵੀ ਲੈ ਗਿਆ। ਇਹ ਟੈਨਸ਼ਨ ਦੇ ਵਿੱਚ ਪੈ ਕੇ ਮੈਥਲੀ ਆਪਣਾ ਟਰੱਕ ਚੱਕਦਾ ਤੇ ਉਹ ਸੜਕਾਂ ਦੇ ਉੱਤੇ ਲੱਭਣਾ ਸ਼ੁਰੂ ਕਰ ਦਿੰਦਾ। ਉਹਨੂੰ ਆਸੇ-ਪਾਸਿਓਂ ਖਬਰ ਮਿਲਦੀ ਆ ਵੀ ਉਹ ਇੱਕ ਪੁਲ ਦੇ ਨੀਚੇ, ਜਿੱਦਾਂ ਬਾਹਰਲੇ ਦੇਸ਼ਾਂ ਵਿੱਚ ਹੁੰਦਾ ਜਿਨ੍ਹਾਂ ਕੋਲ ਘਰ ਨਹੀਂ ਹੁੰਦਾ ਨਾ, ਇੱਕ ਪੁਲ ਦੇ ਨੀਚੇ ਰਹਿਣਾ ਸ਼ੁਰੂ ਕਰ ਦਿੰਦੇ ਆ ਤਾਂ ਕਿ ਮੀਂਹ ਮੂੰਹ ਤੋਂ ਵੀ ਬਚ ਜਾਣ, ਤੇ ਉੱਥੇ ਇੱਕ ਪੁਲ ਦੀ ਹੀ ਛੱਤ ਨੂੰ ਛੱਤ ਮੰਨ ਕੇ ਆਪਣਾ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਆ, ਆਪਣਾ ਰਹਿਣ ਬਸੇਰਾ ਬਣਾ ਲੈਂਦੇ ਆ।
ਤੇ ਉਹਨੂੰ ਪਤਾ ਲੱਗਦਾ ਵੀ ਉੱਥੇ ਉਹਦੀ ਘਰ ਵਾਲੀ ਤੇ ਉਹਦਾ ਜਿਹੜਾ ਬੁਆਏਫ੍ਰੈਂਡ ਬਣਿਆ ਫਿਰਦਾ ਤੇ ਜਵਾਕ ਉਹ ਉੱਥੇ ਰਹਿੰਦੇ ਆ। ਤੇ ਉਹਦੀ ਘਰ ਵਾਲੀ ਨੂੰ ਗੰਦੇ ਕੰਮਾਂ ਤੇ ਲਾ ਦਿੱਤਾ, ਯਾਨੀ ਕਿ ਬੰਦਿਆਂ ਦੇ ਨਾਲ ਸੌਣਾ, ਇਦਾਂ ਦੇ ਗਲਤ ਕੰਮਾਂ ਦੇ ਵਿੱਚ ਲਾ ਦਿੱਤਾ, ਤੇ ਉਹ ਪੈਸਾ ਕਮਾ ਕੇ ਲਿਆਂਦੀ ਤੇ ਤਿੰਨੇ ਜਾਣੇ ਆਪਣਾ ਸਰਵਾਈਵ ਕਰਦੇ ਆ। ਇਹ ਚੀਜ਼ ਸੁਣ ਕੇ ਮੈਥਲੀ ਨੂੰ ਹੋਰ ਗੁੱਸਾ ਚੜ੍ਹ ਜਾਂਦਾ। ਉਹ ਟਰੱਕ ਲੈ ਕੇ ਉੱਥੇ ਚਲਾ ਜਾਂਦਾ ਤੇ ਪੁਲ ਦੇ ਨੀਚੇ ਖੜ੍ਹ ਜਾਂਦਾ ਲੈ ਕੇ। ਉਹਨੂੰ ਲੱਗਦਾ ਸੀ ਕਿ ਵੀ ਇਹਨਾਂ ਨੇ ਇੱਥੇ ਅੱਜ ਨਸ਼ਾ ਕਰਨ ਵਾਸਤੇ ਆਉਣਾ ਆ, ਉਹਨੂੰ ਇਹ ਖਬਰ ਮਿਲੀ ਸੀਗੀ। ਤੇ ਉੱਥੇ 2 ਘੰਟੇ, 4 ਘੰਟੇ, 5 ਘੰਟੇ ਵੇਟ ਕਰਦਾ ਰਹਿੰਦਾ। ਰਾਤ ਪੈ ਜਾਂਦੀ ਆ ਤੇ ਉਹ ਤਿੰਨੇ ਨਹੀਂ ਆਉਂਦੇ, ਯਾਨੀ ਕਿ ਉਹਦੀ ਘਰ ਵਾਲੀ, ਉਹਦਾ ਬੁਆਏਫ੍ਰੈਂਡ ਤੇ ਉਹਦਾ ਬੱਚਾ ਜਦੋਂ ਨਹੀਂ ਆਉਂਦਾ, ਉਹਨੂੰ ਗੁੱਸਾ ਚੜ੍ਹ ਜਾਂਦਾ। ਉਹ ਨਸ਼ਾ ਪੱਤਾ ਕਰਕੇ ਉੱਥੇ ਸਾਈਡ ਦੇ ਉੱਤੇ ਨਾ ਦੋ ਬੰਦੇ ਖੜ੍ਹੇ ਹੁੰਦੇ ਆ, ਉਹ ਉਹਨਾਂ ਦੇ ਕੋਲ ਜਾਂਦਾ ਤੇ ਉਹ ਪਹਿਲੇ ਨਸ਼ੇ 'ਚ ਸੈੱਟ ਸੀਗਾ। ਉਹਨਾਂ ਨੂੰ ਪੁੱਛਦਾ, ਆਪਣੀ ਘਰ ਵਾਲੀ ਦੀ ਫੋਟੋ ਦਿਖਾਉਂਦਾ ਵੀ ਆਹ ਮੇਰੀ ਘਰ ਵਾਲੀ ਹੈ ਤੇ ਆਹ ਮੇਰਾ ਬੇਟਾ ਆ, ਤੂੰ ਇਹਨੂੰ ਤਾਂ ਨਹੀਂ ਦੇਖਿਆ ਹੈਗਾ? ਉਹ ਗਿਆ, ਪਹਿਲੇ ਤਾਂ ਉਹਦੀਆਂ ਗੱਲਾਂ ਸੁਣਦੇ ਨਹੀਂ ਆ, ਮੁੜ ਕੇ ਉਹ ਨਸ਼ੇ 'ਚ ਸੀਗੇ, ਉਹ Joe Metheny ਦੇ ਨਾਲ ਨਾ ਲੜਨਾ ਸ਼ੁਰੂ ਕਰ ਦਿੰਦੇ ਆ। ਤਾਂ ਤੁਸੀਂ ਦੇਖਿਆ ਹੀ ਆ ਜਿੱਦਾਂ ਕਿ ਫੋਟੋ ਦੇ ਵਿੱਚ ਉਹ Joe Metheny ਗੈਂਡੇ ਵਰਗਾ ਤਾਂ ਸੀਗਾ। ਉਹਨੇ ਕੀ ਕੀਤਾ, ਦੋਨਾਂ ਨੂੰ ਗਿੱਚੀ ਤੋਂ ਫੜਿਆ, ਥੱਲੇ ਲੰਮਾ ਪਾ ਕੇ ਉਹਨਾਂ ਦੇ ਉੱਤੇ ਬਹਿ ਗਿਆ। ਉਹ ਓਨਾ ਚਿਰ ਉੱਥੇ ਨਹੀਂ, ਉਹਨਾਂ ਦੇ ਉੱਪਰੋਂ ਨਹੀਂ ਉੱਠਿਆ ਜਿੰਨਾ ਚਿਰ ਉਹਨਾਂ ਦਾ ਸਾਹ ਨਹੀਂ ਬੰਦ ਹੋ ਗਿਆ। ਉਹਨਾਂ ਦੀ ਸਾਹ ਬੰਦ ਹੋਣ ਕਰਕੇ ਉੱਥੇ ਹੀ ਮੌਤ ਹੋ ਜਾਂਦੀ ਆ। ਉਹ ਸਾਈਡ ਦੇ ਉੱਤੇ ਇੱਕ ਟੋਆ ਪੱਟ ਕੇ ਇਹਨਾਂ ਦੋਨਾਂ ਨੂੰ ਵਿੱਚ ਸਿੱਟ ਕੇ ਉੱਤੋਂ ਮਿੱਟੀ ਪਾ ਕੇ ਇਹਨਾਂ ਨੂੰ ਦੱਬ ਦਿੰਦਾ। ਤੇ ਸਾਈਡ ਦੇ ਉੱਤੇ ਹੀ ਇੱਕ ਪ੍ਰੋਸਟੀਟਿਊਟ, ਇੱਕ ਜਨਾਨੀ ਖੜ੍ਹੀ ਹੁੰਦੀ ਆ, ਉਹਦੇ ਕੋਲ ਜਾਂਦਾ, ਜਾ ਕੇ ਉਹਨੂੰ ਫੋਟੋ ਦਿਖਾਉਂਦਾ ਵੀ ਆ ਮੇਰੀ ਘਰ ਵਾਲੀ ਦੇਖੀ ਆ। ਉਹ ਕੁਛ ਨਹੀਂ ਬੋਲਦੀ। ਫਿਰ ਉਹਨੇ ਸੋਚਿਆ ਇਹਨੂੰ ਮੈਂ ਨਸ਼ਾ ਪੱਤਾ ਕਰਾ ਕੇ ਤੋਂ ਗੁਲਵਾਨਾ ਵੀ ਇਹਨੇ ਦੇਖੀ ਕਿ ਨਹੀਂ ਦੇਖੀ। ਉਹਨੂੰ ਥੋੜ੍ਹਾ ਬਹੁਤਾ ਨਸ਼ਾ ਕਰਾਉਂਦਾ। ਜਦੋਂ ਨਸ਼ਾ ਕਰਾ ਕੇ ਉਸ ਤੋਂ ਬਾਅਦ ਵੀ ਉਹਨੂੰ ਨਹੀਂ ਪਤਾ ਹੁੰਦਾ ਵੀ ਉਹਦੀ ਘਰ ਵਾਲੀ ਹੈ ਹੀ ਸੀ ਕਿ ਕੌਣ ਹੈਗੀ ਕਿ ਨਹੀਂ। ਉਹਨੂੰ ਜਦੋਂ ਨਹੀਂ ਕੁਛ ਬੋਲਦੀ, Joe Metheny ਨੂੰ ਹੋਰ ਗੁੱਸਾ ਚੜ੍ਹ ਜਾਂਦਾ। ਉਹ ਉਹਦਾ ਵੀ ਗਰਦਨ ਦੱਬ ਕੇ ਉੱਥੇ ਹੀ ਮਾਰ ਦਿੰਦਾ ਉਹਨੂੰ, ਜਨਾਨੀ ਨੂੰ। ਜਿੱਦਾਂ ਹੁਣ ਮੰਨ ਲਓ ਜਿਹੜੇ ਦੋ ਬੰਦੇ ਮਾਰੇ ਸੀ ਉਹਨਾਂ ਨੂੰ ਤਾਂ ਦੱਬ ਦਿੰਦਾ। ਹੁਣ ਇਹਨੂੰ ਇਹ ਸੀਗਾ ਮੈਂ ਦੁਬਾਰਾ ਟੋਆ ਪੱਟੂੰਗਾ, ਇਹਨੂੰ ਦੁਬਾਰਾ ਦੱਬੂੰਗਾ। ਉਹਨੇ ਇਹਦੇ ਨਾਲ ਖਰਾ ਕੀ ਸੋਚਿਆ, ਉਹਨੂੰ ਖਿੱਚ ਕੇ ਆਪਣੇ ਟਰੱਕ ਦੇ ਵਿੱਚ ਲੈ ਜਾਂਦਾ, ਉਹਦੀ ਗਰਦਨ ਵੱਢ ਕੇ ਤੇ ਉਹਨੂੰ ਸਾਰਾ ਵੱਢ ਕੇ ਉਹਦੇ ਟੁਕੜੇ ਜਿਹੇ ਕਰ ਦਿੰਦਾ ਥੋੜ੍ਹੇ ਜਿਹੇ, ਜਾਣੀ ਕਿ ਵੱਡੇ ਵੱਡੇ ਟੁਕੜੇ ਕਰਕੇ ਤੇ ਉਹਨੂੰ ਬਾਹਰ ਸੱਟਣ ਲੱਗਾ ਹੁੰਦਾ। ਤੇ ਨਾਲ ਹੀ ਨਾ ਉੱਥੋਂ ਪੁਲ ਦੇ ਨੀਚੋਂ ਦੇਖਿਆ ਇੱਕ ਮਛੁਆਰਾ ਲੰਘਦਾ ਹੁੰਦਾ। ਇਹ ਦੇਖਦਾ ਵੀ ਕਿਤੇ ਮਛੁਆਰੇ ਨੇ ਮੈਨੂੰ ਦੇਖ ਤਾਂ ਨਹੀਂ ਲਿਆ। ਇਹ ਉਹਦੇ ਕੋਲ ਜਾਂਦਾ, ਮਛੁਆਰੇ ਦਾ ਵੀ ਗਲਾ ਦੱਬ ਕੇ ਉਹਨੂੰ ਵੀ ਉੱਥੇ ਮਾਰ ਦਿੰਦਾ। ਉਹਨੂੰ ਵੀ ਵੱਢ ਕੇ ਛੋਟਾ ਜਿਹਾ ਟੋਆ ਪੱਟ ਕੇ ਉਹਨਾਂ ਵਿੱਚ ਦੋਨਾਂ ਦੇ ਸਿਰ ਦੱਬ ਦਿੰਦਾ ਤੇ ਜਿਹੜੀ ਉਹਨਾਂ ਦੀ ਬਾਕੀ ਬੋਡੀ ਸੀਗੀ ਉਹਨਾਂ ਨੂੰ ਇੱਕ ਬਹੁਤ ਵੱਡੇ ਭਾਰ ਦੇ ਨਾਲ ਬੰਨ੍ਹ ਕੇ ਨਾਲ ਹੀ ਸਮੁੰਦਰ ਹੁੰਦਾ ਉਹਦੇ ਵਿੱਚ ਸੁੱਟ ਦਿੰਦਾ, ਨਦੀ ਜਿਹਦੇ ਵਿੱਚ। ਤੇ ਜਿਹਦੇ ਕਰਕੇ ਉਹ ਲਾਸ਼ਾਂ ਕਦੇ ਵੀ ਉੱਪਰ ਨਹੀਂ ਆਈਆਂ ਤੇ ਨਾ ਪੁਲਿਸ ਵਾਲਿਆਂ ਨੂੰ ਕਦੇ ਮਿਲੀਆਂ ਉਹ। ਤੇ ਇਹਦੀ ਘਰ ਵਾਲੀ ਨੂੰ ਤੇ ਬੱਚੇ ਨੂੰ ਗਾਇਬ ਹੋਏ ਨੂੰ ਘੱਟੋ ਘੱਟ 6 ਮਹੀਨੇ ਹੋ ਜਾਂਦੇ ਆ ਤੇ ਇਹਦਾ ਦਿਮਾਗ ਹੋਰ ਜ਼ਿਆਦਾ ਖਰਾਬ ਹੋਣ ਲੱਗ ਜਾਂਦਾ, ਇਕੱਲਾ ਰਹਿ ਕੇ ਬੋਰ ਹੋਣ ਲੱਗ ਜਾਂਦਾ। ਫਿਰ ਇਹਨੂੰ ਫਿਰ ਤਲਬ ਉੱਠਣੀ ਸ਼ੁਰੂ ਹੋ ਜਾਂਦੀ ਆ, ਨਸ਼ੇ ਪੱਤੇ ਦੀ ਨਹੀਂ ਆ ਵੀ ਮਰਡਰ ਕਰਨ ਦੀ, ਵੀ ਹਾਂ ਵੀ ਮੈਂ ਜਿਹੜੀਆਂ ਵੀ ਇੱਥੇ ਜਨਾਨੀਆਂ ਘੁੰਮਦੀਆਂ ਉਹਨਾਂ ਨੂੰ ਮਾਰਨਾ ਸ਼ੁਰੂ ਕਰਾਂ। ਫਿਰ ਇਹ ਕੈਥਰੀਨ ਨਾਮ ਦੀ ਇੱਕ ਜਨਾਨੀ ਹੁੰਦੀ ਕੁੜੀ ਆ, ਉਹਨੂੰ ਵੱਢ ਕੇ ਉਹਦਾ ਜਿਹੜਾ ਸਿਰ ਸੀਗਾ ਉਹਨੂੰ ਟੋਆ ਪੱਟ ਕੇ ਉਹਦੇ ਵਿੱਚ ਦੱਬ ਕੇ ਤੇ ਉਹਦੀ ਲਾਸ਼ ਨੂੰ ਵੀ ਟਿਕਾਣੇ ਲਾਉਂਦਾ, ਦੱਬ ਦਿੰਦਾ ਤੇ ਆਪਣਾ ਆਰਾਮ ਨਾਲ ਘੁੰਮਣ ਲੱਗ ਜਾਂਦਾ। ਫਿਰ ਇਹਨੂੰ 6 ਮਹੀਨੇ ਬਾਅਦ ਯਾਦ ਆਉਂਦਾ ਵੀ ਮੈਂ ਇੱਕ ਜਨਾਨੀ ਦਾ ਸਿਰ ਵੱਢ ਕੇ ਦੱਬਿਆ ਹੋਇਆ। ਇਹ ਜਾਂਦਾ ਉੱਥੇ ਦੁਬਾਰਾ, ਉਹ ਟੋਆ ਪੱਟ ਕੇ ਦੇਖਦਾ, ਉਹਦੇ ਵਿੱਚ ਸਿਰ ਹੁੰਦਾ ਤੇ ਉਹਨੂੰ ਬਹੁਤ ਸਾਰੇ ਕੀੜੇ ਲੱਗ ਚੁੱਕੇ ਹੁੰਦੇ ਆ। ਤੇ ਉਹ ਸਿਰ ਨੂੰ ਲਿਜਾ ਕੇ ਚੰਗੀ ਤਰ੍ਹਾਂ ਧੋ ਕੇ ਅੱਗੇ ਜਾ ਕੇ ਵੀਡੀਓ ਬਹੁਤ ਡਿਸਟਰਬਿੰਗ ਹੋਣ ਲੱਗੀ ਆ, ਤੇ ਪਲੀਜ਼ ਮੇਰੇ ਭਰਾ ਜਿਹੜੇ ਛੋਟੇ ਬੱਚੇ ਆ ਉਹ ਵੀ ਵੀਡੀਓ ਨੂੰ ਸਕਿਪ ਕਰ ਦੇਣ, ਕਮਜ਼ੋਰ ਦਿਲ ਵਾਲੇ ਉਹ ਵੀ ਸਕਿਪ ਕਰ ਦੇਣ, ਕਿਉਂਕਿ ਅੱਗੇ ਦਾ ਹਾਲ ਬਹੁਤ ਮਾੜਾ ਹੈ ਵੀਡੀਓ ਦੇ ਵਿੱਚ। ਤੁਸੀਂ ਇਮੈਜਿਨ ਨਹੀਂ ਕਰ ਸਕਦੇ ਵੀ ਉਸ ਬੰਦੇ ਨੇ ਉਹ ਸਿਰ ਦੇ ਨਾਲ ਕੀ ਕੀਤਾ। ਉਹਨੂੰ ਧੋ ਕੇ ਚੰਗੀ ਤਰ੍ਹਾਂ ਖਾ ਗਿਆ ਉਹਨੂੰ ਫੜ ਕੇ। ਬਿਲਕੁਲ ਸਹੀ ਸੁਣਿਆ ਤੁਸੀਂ, ਉਹਨੂੰ ਸਿਰ ਨੂੰ ਇਸੇ ਤਰੀਕੇ ਨਾਲ ਕੱਚਾ ਹੀ ਖਾ ਜਾਂਦਾ ਉਹਨੂੰ। ਤੇ ਮੁੜ ਕੇ ਜਦੋਂ ਪੁਲਿਸ ਵਾਲਿਆਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਵੀ ਜਨਾਨੀਆਂ ਗਾਇਬ ਹੋ ਰਹੀਆਂ ਆ, ਤੇ ਉਹ ਇਹਨੂੰ ਫੜ ਲੈਂਦੇ ਆ, ਲਿਜਾ ਕੇ ਜੇਲ੍ਹ ਦੇ ਵਿੱਚ ਇਹਨਾਂ ਪੁੱਛਗਿੱਛ ਕਰਦੇ ਆ, ਬਟ ਉਹਨਾਂ ਨੂੰ ਕੋਈ ਸਬੂਤ ਨਹੀਂ ਮਿਲਦਾ, ਜਿਹਦੇ ਕਰਕੇ ਉਹ ਜਾਂਚ ਤਾਂ ਕਰਦੇ ਰਹਿੰਦੇ, ਕਰਦੇ ਕਰਦੇ 18 ਮਹੀਨੇ ਦੀ ਇਹਨੂੰ ਸਜ਼ਾ ਤਾਂ ਹੁੰਦੀ, 18 ਮਹੀਨਿਆਂ ਬਾਅਦ ਇਹ ਜੇਲ੍ਹ ਚੋਂ ਬਾਹਰ ਆ ਜਾਂਦਾ, ਕਿਉਂਕਿ ਉਹਨਾਂ ਨੂੰ ਇਹਦੇ ਖਿਲਾਫ ਕੋਈ ਸਬੂਤ ਨਹੀਂ ਮਿਲਦਾ Joe Metheny ਦੇ ਖਿਲਾਫ। ਮੁੜ ਕੇ Joe Metheny ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਆਂਦਾ, ਉਹਨੇ ਸੋਚਿਆ ਵੀ ਕਿਉਂ ਨਾ ਇਨਸਾਨਾਂ ਨੂੰ ਮਾਰ ਕੇ ਇਹਨਾਂ ਦਾ ਬਿਜ਼ਨਸ ਕੀਤਾ ਜਾਵੇ। ਇਹਨੇ ਕੀ ਕੀਤਾ, ਆਪਣਾ ਉਸੇ ਦੁਬਾਰਾ ਵੇਅਰ ਹਾਊਸ ਦੇ ਵਿੱਚ ਜਾਂਦਾ ਜਿੱਥੇ ਪਹਿਲੇ ਜੋਬ ਕਰਦਾ ਸੀ ਡਰਾਈਵਰ ਦੀ। ਉਹਨਾਂ ਕੋਲ ਸਵੇਰੇ ਕੰਮ ਕਰਦਾ, ਸ਼ਾਮ ਨੂੰ ਇਹਨੇ ਘਰ ਜਾਣ ਦੀ ਜਗ੍ਹਾ ਉਹਨਾਂ ਗੱਲ ਕੀਤੀ, ਕਹਿੰਦਾ ਦੇਖੋ ਮੇਰੇ ਕੋਲ ਘਰ-ਬਾਰ ਤੇ ਹੈ ਨਹੀਂਗਾ, ਮੈਂ ਤੇਰੀ ਦੁਕਾਨ ਦੇ ਮੂਹਰੇ ਹੀ ਆਪਣਾ ਇੱਕ ਛੋਟਾ ਮੋਟਾ ਕਾਰੋਬਾਰ ਸਟਾਰਟ ਕਰਨ ਲੱਗਾ ਆ, ਤੇ ਤੂੰ ਮੈਨੂੰ ਪਰਮਿਸ਼ਨ ਦੇ, ਤੇ ਤੂੰ ਵੈਸੇ ਵੀ ਇੱਥੇ ਸਿਕਿਉਰਿਟੀ ਗਾਰਡ ਨਹੀਂ ਰੱਖਿਆ, ਨਾਲੇ ਤੇਰੀ ਸਿਕਿਉਰਿਟੀ ਹੋ ਜੂਗੀ ਦੁਕਾਨ ਦੀ, ਤੇ ਨਾਲ ਨਾਲ ਮੇਰਾ ਬਿਜ਼ਨਸ ਵੀ ਚੱਲੂਗਾ। ਸ਼ਾਮ ਦੇ ਟਾਈਮ ਮੈਂ ਇੱਥੇ ਬਿਜ਼ਨਸ ਕਰਿਆ ਕਰੂੰਗਾ, ਦਿਨੇ ਮੈਂ ਤੇਰੀ ਦੁਕਾਨ ਤੇ ਕੰਮ ਕਰਿਆ ਕਰੂੰਗਾ। ਉਹਨੂੰ ਵੀ ਇਹ ਸੌਦੇ ਦਾ ਫਾਇਦੇ ਦਾ ਲੱਗਿਆ, ਇਹਨੂੰ ਪਰਮਿਸ਼ਨ ਦੇ ਦਿੰਦਾ। ਇਹ ਆਪਣੇ ਉਹ ਟਰੱਕ ਨੂੰ ਕੱਟ ਵੱਢ ਕੇ ਇੱਕ ਫਾਸਟ ਫੂਡ ਦੀ ਰੇਹੜੀ ਟਾਈਪ ਬਣਾ ਕੇ ਉਹਦੀ ਦੁਕਾਨ ਦੇ ਮੂਹਰੇ ਲਾਉਣ ਲੱਗ ਜਾਂਦਾ। ਫਿਰ ਇਹ ਸੋਚਦਾ ਰੇਹੜੀ ਤਾਂ ਬਣਾ ਲਈ ਆ, ਹੁਣ ਇਹਦੇ ਵਿੱਚ ਮੈਂ ਖਵਾਉਣ ਲਈ ਮੇਨ ਇੰਗਰੀਡੀਐਂਟ ਤਾਂ ਹੈ ਨਹੀਂਗਾ, ਉਹ ਸੀਗਾ ਇਨਸਾਨਾਂ ਦਾ ਮਾਂਸ। ਫਿਰ ਇਹਨੇ ਇੱਕ ਕੈਥਰੀਨ ਨਾਮ ਦੀ ਕੁੜੀ ਜਾਂਦੀ ਹੁੰਦੀ ਆ, ਉਹਨੂੰ ਫੜ ਕੇ ਉਹਨੂੰ ਕਹਿੰਦਾ ਵੀ ਪਲੀਜ਼ ਮੇਰੇ ਨਾਲ ਇੱਕ ਟਰੱਕ ਦੇ ਵਿੱਚ ਮੇਰੇ ਸਮਾਨ ਰਖਾ ਦੇ। ਉਹ ਇਹਦੀ ਗੱਲ ਮੰਨ ਜਾਂਦੀ ਆ, ਕਹਿੰਦੀ ਚੱਲ ਮੈਂ ਤੇਰੇ ਨਾਲ ਟਰੱਕ 'ਚ ਸਮਾਨ ਰਖਾ ਦਿੰਦੀ ਆ। ਤੇ ਪਹਿਲੇ ਟਰੱਕ ਖੋਲ੍ਹਦਾ ਤੇ ਉਹ ਕਹਿੰਦੀ ਆ ਅੰਦਰ ਕੋਈ ਸਮਾਨ ਤਾਂ ਹੈ ਨਹੀਂ, ਟਰੱਕ ਦੇ ਵਿੱਚ ਸਮਾਨ ਕੀ ਰੱਖਣਾ। ਕਹਿੰਦਾ ਤੂੰ ਅੰਦਰ ਚੱਲ ਪਹਿਲੇ। ਇਹਨੂੰ ਖਿੱਚ ਕੇ ਕੁੜੀ ਨੂੰ ਅੰਦਰ ਸਿੱਟਦਾ, ਸੱਟ ਕੇ ਉਹਦਾ ਗਲਾ ਵੱਢ ਕੇ ਉਹਦਾ ਸਰੀਰ ਦਾ ਜਿੱਦਾਂ ਥੋੜ੍ਹਾ ਢਿੱਡ ਤੋਂ ਮਾਸ ਵੱਢ ਲੈਂਦਾ, ਥੋੜ੍ਹਾ ਪੱਟਾਂ ਤੋਂ ਲੱਤਾਂ ਤੋਂ ਮਾਸ ਵੱਢ ਕੇ ਜਿਹੜਾ ਜਿਹੜਾ ਮੇਨ ਜਿੱਥੇ ਮਾਸ ਜ਼ਿਆਦਾ ਸੀਗਾ ਉਹ ਵੱਢ ਕੇ ਰੱਖ ਲੈਂਦਾ, ਬਾਕੀ ਨੂੰ ਇਹ ਦਬਾ ਦਿੰਦਾ। ਤੇ ਸਵੇਰੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦਾ ਆ। ਉੱਥੇ ਦੁਕਾਨ ਤੋਂ ਆ ਕੇ ਸ਼ਾਮ ਨੂੰ ਉਹਦੇ ਵਿੱਚੋਂ ਕੱਢ ਕੇ ਉਹਦਾ ਬਰੀਕ ਬਰੀਕ ਮਾਸ ਵੱਢ ਕੇ ਉਹਨੂੰ ਕੀਮਾ ਟਾਈਪ ਬਣਾ ਕੇ, ਛੋਟੇ ਛੋਟੇ ਪੀਸ ਕਰਕੇ ਕੀਮਾ ਟਾਈਪ ਬਣਾ ਕੇ ਇਹਨੇ ਉਸ ਮਾਸ ਨੂੰ ਡੀਪ ਫਰਾਈ ਕਰਕੇ ਆਲੂਆਂ ਦੇ ਵਿੱਚ ਲਪੇਟ ਕੇ, ਲੋਕੀ ਆਲੂਆਂ ਦੇ ਟਿੱਕੀ ਦਾ ਬਰਗਰ ਖਾਂਦੇ ਆ, ਇਹਨੇ ਇਨਸਾਨਾਂ ਦੇ ਮਾਸ ਦੀ ਟਿੱਕੀ ਦਾ ਬਰਗਰ ਬਣਾ ਕੇ ਲੋਕਾਂ ਨੂੰ ਖਿਲਾਉਣਾ ਸ਼ੁਰੂ ਕਰ ਦਿੱਤਾ ਤੇ ਲੋਕਾਂ ਨੇ ਖਾਧਾ। ਉਹ ਕਿਤੇ ਸਵਾਦਾਂ ਨਾਲ ਖਾਣ, ਸੋਸਾਂ ਪਾ ਪਾ ਕੇ ਨਜ਼ਾਰਿਆਂ ਦੇ ਨਾਲ ਉਹ ਖਾਣੇ ਸ਼ੁਰੂ ਕਰ ਦਿੰਦੇ ਆ। ਜਦੋਂ ਲੋਕਾਂ ਨੂੰ ਪੁੱਛਦੇ ਆ ਵੀ ਤੂੰ ਇਹਦੇ ਕੋਲ ਤੇਰੇ ਇਹ ਸਪੈਸ਼ਲ ਕੀ ਆ, ਵੀ ਤੂੰ ਕਿਉਂ ਇੰਨਾ ਸਭ ਤੋਂ ਸਵਾਦ ਬਰਗਰ ਬਣਾਉਣਾ, ਇਹ ਦੱਸਦਾ ਸੀਗਾ ਮੈਂ ਇਹਦੇ ਵਿੱਚ ਪੋਰਕ ਮਿਲਾਇਆ ਆ। ਕਈਆਂ ਨੂੰ ਨਹੀਂ ਪਤਾ ਹੋਣਾ ਪੋਰਕ ਕੀ ਆ, ਉਹ ਸੂਰਾਂ ਦਾ ਮਾਸ ਹੁੰਦਾ ਆ। ਲੋਕਾਂ ਨੂੰ ਦੱਸਦਾ ਵੀ ਮੈਂ ਇਹ ਚੀਜ਼ ਖਿਲਾਉਣਾ, ਬਟ ਉਹਨਾਂ ਨੂੰ ਅੰਦਰ ਨਹੀਂ ਪਤਾ ਹੁੰਦਾ ਵੀ ਇਹ ਇਨਸਾਨਾਂ ਨੂੰ ਵੱਢ ਕੇ ਉਹਨਾਂ ਦਾ ਬਰਗਰ ਬਣਾ ਕੇ ਲੋਕਾਂ ਨੂੰ ਖਿਲਾ ਰਿਹਾ। ਉਸ ਤੋਂ ਬਾਅਦ ਇੱਕ ਇਹਨੇ ਕਿੰਬਰਲੀਨ ਨਾਮ ਦੀ ਕੁੜੀ ਨੂੰ ਮਾਰ ਕੇ ਉਹਦੇ ਵੀ ਪੀਸ ਕੱਟ ਕੇ ਛੋਟੇ ਛੋਟੇ ਟੁਕੜੇ ਕਰਕੇ ਉਹਦਾ ਕੀਮਾ ਬਣਾ ਕੇ ਉਹਦੀ ਟਿੱਕੀ ਬਣਾ ਕੇ ਲੋਕਾਂ ਨੂੰ ਬਰਗਰ ਖਿਲਾਇਆ। ਤੇ ਇੱਦਾਂ ਹੀ ਕਰਦੇ ਕਰਦੇ ਇਹਨੇ ਬਹੁਤ ਸਾਰਿਆਂ ਦਾ ਬਰਗਰ ਬਣਾ ਕੇ ਲੋਕਾਂ ਨੂੰ ਖਿਲਾ ਦਿੱਤਾ। ਇੱਕ ਵਾਰ ਫਿਰ ਇਹਦੇ ਕੋਲ ਜਨਾਨੀਆਂ ਦਾ ਮਾਸ ਘੱਟ ਗਿਆ। ਫਿਰ ਇਹਨੇ ਸੋਚਿਆ ਵੀ ਮੈਂ ਹੁਣ ਕਿਹਨੂੰ ਮਾਰਾਂ।
ਇਹਨੇ ਸੌਖਾ ਪਲਾਨ ਬਣਾਇਆ। ਆਪਣੀ ਇੱਕ ਫਰੈਂਡ ਸੀਗੀ ਇਹਦੀ ਰੀਟਾ, ਉਹਨੂੰ ਫੋਨ ਕੀਤਾ। ਉਹਨੂੰ ਫੋਨ ਕਰਕੇ ਕਹਿੰਦਾ ਚੱਲ ਆ ਜਾ, ਆਪਾਂ ਅੱਜ ਨਸ਼ਾ ਪੱਤਾ ਕਰਦੇ ਹਾਂ। ਤੇ ਉਹ ਨਸ਼ੇ ਦਾ ਨਾਮ ਸੁਣ ਕੇ ਉਹ ਵੀ ਭੱਜੀ ਭੱਜੀ ਆਈ। ਤੇ ਚਲੋ ਦੋਨੇ ਪਹਿਲੇ ਸ਼ਾਮ ਤੱਕ ਬਹਿ ਕੇ ਚੰਗੀ ਤਰ੍ਹਾਂ ਨਸ਼ਾ ਪੱਤਾ ਫੂਕਦੇ ਆ। ਨਸ਼ਾ ਕਰਕੇ ਮੁੜ ਕੇ ਉਹ ਉਹਨੂੰ ਗਲੇ ਤੋਂ ਫੜ ਲੈਂਦਾ, ਉਹਨੂੰ ਕਹਿੰਦਾ ਵੀ ਹੁਣ ਮੈਂ ਤੈਨੂੰ ਮਾਰ ਕੇ ਤੇਰਾ ਬਰਗਰ ਬਣਾ ਕੇ ਲੋਕਾਂ ਨੂੰ ਖਿਲਾਊਂਗਾ। ਜਦੋਂ ਉਹਨੂੰ ਇਹ ਚੀਜ਼ ਪਤਾ ਲੱਗਦੀ ਵੀ ਇਹ ਮੇਰੇ ਨਾਲ ਆਹ ਕੰਮ ਕਰਨ ਲੱਗਾ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਝੋਟੇ ਜਿਹੇ ਕੋਲੋਂ ਛਡਾ ਛਡੂ ਕੇ ਉੱਥੋਂ ਦੀ ਭੱਜ ਜਾਂਦੀ, ਲਿਫਾਫੇ ਲਫੂਫੇ ਵਗੈਰਾ ਥੱਲੇ ਸੁੱਟ ਜਾਂਦੀ ਆ। ਇਹ ਜਿੱਦਾਂ ਹੀ ਉਹਦੇ ਮਗਰ ਭੱਜਦਾ, ਲਿਫਾਫਿਆਂ ਦੇ ਉੱਤੇ ਫਿਸਲ ਜਾਂਦਾ ਤੇ ਉੱਥੇ ਡਿੱਗ ਜਾਂਦਾ ਤੇ ਉਹ ਇਹਦੇ ਕੋਲੋਂ ਭੱਜ ਕੇ ਬਚ ਜਾਂਦੀ ਆ। 15 ਦਸੰਬਰ 1996 ਦੇ ਵਿੱਚ ਇਹਨੇ ਪਲਾਨ ਬਣਾਇਆ ਵੀ ਜਿਹੜੀ ਕੈਥਰੀਨ ਨਾਮ ਦੀ ਕੁੜੀ ਆ, ਉਹਨੂੰ ਮਾਰ ਕੇ ਦੱਬਿਆ ਹੋਇਆ ਆ, ਉਹਨੂੰ ਵੀ ਜ਼ਮੀਨ ਚੋਂ ਕੱਢ ਕੇ ਉਹਦਾ ਮਾਸ ਵੱਢ ਕੇ ਇਹਨੇ ਬਰਗਰ ਸ਼ਾਮ ਨੂੰ ਬਣਾਉਣੇ ਸੀ। ਜਦੋਂ ਹੀ ਇਹ ਪਲਾਨ ਬਣਾ ਕੇ ਆਪਣਾ ਕਰਨਾ ਸ਼ੁਰੂ ਕਰਨ ਲੱਗਾ ਹੁੰਦਾ ਤੇ ਪੁਲਿਸ ਇਹਨੂੰ ਫੜ ਲੈਂਦੀ ਆ। 15 ਦਸੰਬਰ 1996 ਦੇ ਵਿੱਚ ਇਹ ਫੜਿਆ ਜਾਂਦਾ ਆ ਤੇ ਇਹਨੂੰ ਫੜ ਕੇ ਜੇਲ੍ਹ ਦੇ ਵਿੱਚ ਲੈ ਕੇ ਆਉਂਦੇ ਆ। ਤੇ ਜਿੱਥੇ ਇਹ ਜੋਬ ਕਰਦਾ ਹੁੰਦਾ ਆ, ਜਿਹੜਾ ਮਾਲਕ ਸੀਗਾ ਦੁਕਾਨ ਦਾ, ਵੇਅਰ ਹਾਊਸ ਦਾ, ਉਹਨੂੰ ਵੀ ਚੱਕ ਲਿਆਂਦੇ ਜੇਲ੍ਹ ਦੇ ਵਿੱਚ। ਕਿਉਂ? ਕਿਉਂਕਿ ਉਹਨੂੰ ਤਾਂ ਲੈ ਕੇ ਆਉਂਦੇ ਆ, ਉਹਨੇ ਇਹਨੂੰ ਪਰਮਿਸ਼ਨ ਦਿੱਤੀ ਸੀ, ਤਾਂ ਉਹਨੂੰ ਵੀ ਪਤਾ ਸੀਗਾ ਵੀ ਇਹ ਇਨਸਾਨੀ ਮਾਸ ਦੇ ਬਰਗਰ ਬਣਾਉਂਦਾ ਆ। ਬਟ ਉਹ ਮੁੱਕਰ ਜਾਂਦਾ, ਕਹਿੰਦਾ ਨਹੀਂ, ਇਹ ਇਨਸਾਨੀ ਮਾਸਾਂ ਦੇ ਬਰਗਰ ਨਹੀਂ ਬਣਾਉਂਦਾ। ਤੇ ਦੂਜੇ ਪਾਸੇ ਜਦੋਂ ਉਹਨੂੰ ਪੁੱਛਦੇ ਆ Joe Metheny ਨੂੰ, ਉਹ ਮੰਨ ਜਾਂਦਾ, ਕਹਿੰਦਾ ਹਾਂ, ਮੈਂ ਅੱਜ ਤੱਕ 10 ਲੋਕਾਂ ਨੂੰ ਵੱਢ ਕੇ ਲੋਕਾਂ ਨੂੰ ਬਰਗਰ ਬਣਾ ਕੇ ਖਿਲਾਤੇ ਆ। ਤੇ ਜਦੋਂ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਵੀ ਇਸ ਬੰਦੇ ਨੇ 10 ਬੰਦਿਆਂ ਦੇ ਵੱਢ ਕੇ, ਕੁੜੀਆਂ ਦੇ ਜਨਾਨੀਆਂ ਨੂੰ ਮਾਰ ਕੇ ਉਹਦਾ ਬਰਗਰ ਬਣਾ ਕੇ ਲੋਕਾਂ ਨੂੰ ਖਿਲਾਤਾ, ਤੇ ਉਹ ਇਹਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦੇ ਪਹਿਲੇ। ਉਹ ਇਹਦਾ ਫਿਰ ਕੁੱਟ-ਕੁੱਟ ਕੇ ਸੇਕਾ ਲਾਉਂਦੇ ਚੰਗੀ ਤਰ੍ਹਾਂ, ਨੂੰ ਲੰਮਾ ਪਾਉਂਦੇ ਤੇ ਫਿਰ ਇਹਦੇ ਪਟੇ, ਜਦੋਂ ਇਹਦੇ ਪਟੇ ਪੈਂਦੇ ਆ, ਫਿਰ ਇਹ ਬੋਲਣਾ ਸ਼ੁਰੂ ਕਰਦਾ, ਕਹਿੰਦਾ ਦੇਖੋ ਸਿੱਧੀ ਗੱਲ ਆ, ਤੁਹਾਨੂੰ ਨਹੀਂ ਮੇਰੇ ਤੇ ਵਿਸ਼ਵਾਸ। ਇਹ ਉਹਨਾਂ ਨੂੰ ਦੱਸਦਾ ਵੀ ਇੱਥੇ ਦੇਖੋ, ਇੱਥੇ ਵੀ ਤੁਹਾਨੂੰ ਲਾਸ਼ਾਂ ਲੱਭੀਆਂ ਮਿਲ ਜੂਗੀਆਂ। ਪੁਲਿਸ ਵਾਲੇ ਜਾ ਕੇ ਜਦੋਂ ਉੱਥੇ ਦੇਖਦੇ ਆ, ਵਾਕਈ ਉਹਦੇ ਵਿੱਚ ਲਾਸ਼ਾਂ ਹੁੰਦੀਆਂ, ਫਿਰ ਉਹਨਾਂ ਨੂੰ ਯਕੀਨ ਹੁੰਦਾ ਆ। ਤੇ ਇਹਨੂੰ ਕੋਰਟ ਦੇ ਵਿੱਚ ਜਦੋਂ ਪੇਸ਼ ਕੀਤਾ ਜਾਂਦਾ ਆ, ਇਹ ਆਪਣੇ ਆਪ ਹੀ ਜੁਰਮ ਕਬੂਲ ਕਰਕੇ ਕਹਿੰਦਾ ਦੇਖੋ ਵੀ ਮੈਨੂੰ ਮੌਤ ਦੀ ਸਜ਼ਾ ਸੁਣਾਈ ਦਿੱਤੀ ਜਾਵੇ, ਮੇਰੀ ਜਗ੍ਹਾ ਨਰਕ ਦੇ ਵਿੱਚ ਪੱਕੀ ਆ। ਆਪ ਹੀ ਮੰਨ ਜਾਂਦਾ ਇਹ। ਇਹਨੂੰ ਪੁੱਛਦੇ ਆ ਵੀ ਤੂੰ ਕਿਹਨੂੰ ਕਿਹਨੂੰ ਮਾਰਿਆ? ਕਹਿੰਦਾ ਮੈਨੂੰ ਦੇਖੋ ਬਥੇਰਿਆਂ ਨੂੰ ਮਾਰਿਆ, ਮੈਨੂੰ ਸਿਰਫ ਇਹੀ ਆ ਵੀ ਜਿਹੜਾ ਮੈਂ ਮਛੁਆਰਾ ਮਾਰਿਆ ਆ ਤੇ ਉਹ ਜਿਹੜੇ ਸਭ ਤੋਂ ਪਹਿਲੇ ਨੰਬਰ ਤੇ ਦੋ ਬੰਦੇ ਮਾਰੇ ਸੀਗੇ, ਉਹਨਾਂ ਨੂੰ ਅਸਲ ਦੇ ਵਿੱਚ ਵਾਕਈ ਨਹੀਂ ਸੀ ਪਤਾ ਵੀ ਮੇਰੀ ਘਰ ਵਾਲੀ ਕਿੱਥੇ ਤੇ ਮੇਰਾ ਬੱਚਾ ਕਿੱਥੇ ਆ। ਉਹ ਮੇਰੇ ਤੋਂ ਨਜਾਇਜ਼ ਮਰਿਆ, ਮੈਨੂੰ ਸਿਰਫ ਉਹਨਾਂ ਦਾ ਦੁੱਖ ਆ, ਹੋਰ ਮੈਨੂੰ ਕਿਸੇ ਦਾ ਦੁੱਖ ਨਹੀਂ। ਤੇ ਇੱਕ ਗੱਲ ਤੁਹਾਨੂੰ ਹੋਰ ਮੈਂ ਦੱਸ ਦਿੰਦਾ ਵੀ ਇਨਸਾਨਾਂ ਦਾ ਮਾਸ ਜਿੰਦੇ ਜੀ ਤਾਂ ਮੈਨੂੰ ਨਹੀਂ ਪਤਾ, ਬਟ ਮਰਨ ਤੋਂ ਬਾਅਦ ਜਿੰਨਾ ਸਵਾਦ ਲੱਗਦਾ, ਕਹਿੰਦੇ ਉਸ ਤੋਂ ਸਵਾਦ ਕੋਈ ਡਿਸ਼ ਹੀ ਨਹੀਂ ਹੁੰਦੀ। ਪੁਲਿਸ ਵਾਲੇ ਉਹਦਾ ਫੇਰ ਸੇਕਾ ਲਾਉਂਦੇ ਆ, ਕਹਿੰਦੇ ਭਰਾਵਾ ਤੂੰ ਚੱਲ ਅੰਦਰ। ਉਹਨੂੰ ਉਮਰ ਕੈਦ ਦੀ ਪਹਿਲੇ ਸਜ਼ਾ ਸੁਣਾ ਦਿੰਦੇ ਆ ਤੇ ਉਹ ਉੱਥੇ ਕਹਿੰਦਾ ਰਹਿੰਦਾ ਵੀ ਮੈਨੂੰ ਉਮਰ ਕੈਦ ਦੀ ਸਜ਼ਾ ਨਹੀਂ, ਮੈਨੂੰ ਡੈਥ ਪੈਨਲਟੀ ਦਿਓ। ਜਾਂ ਮੁੜ ਕੇ ਇਹਦੀ ਉਮਰ ਕੈਦ ਦੀ ਸਜ਼ਾ ਚੇਂਜ ਕਰਕੇ ਇਹਨੂੰ 66 ਸਾਲਾਂ ਦੀ ਸਜ਼ਾ ਦੇ ਦਿੱਤੀ ਜਾਂਦੀ ਆ ਵੀ ਜਦੋਂ 66 ਸਾਲਾਂ ਬਾਅਦ ਇਹਨੂੰ ਜੇਲ੍ਹ ਚੋਂ ਰਿਹਾ ਕਰ ਦੇਵਾਂਗੇ। ਤੇ ਇੱਦਾਂ ਹੀ ਕਰਦੇ ਕਰਦੇ ਘੱਟੋ ਘੱਟ ਨਾ ਤਿੰਨ ਚਾਰ ਵਾਰੀ ਇਹਦੀ ਸਜ਼ਾ ਬਦਲ ਦਿੰਦੇ ਆ। ਪਹਿਲੇ ਉਮਰ ਕੈਦ ਦੀ, ਫਿਰ ਇਹਨੂੰ 66 ਸਾਲ ਦੀ, ਫਿਰ ਇਹਨੂੰ ਕਹਿੰਦੇ ਆ ਚੱਲ ਤੈਨੂੰ ਆਪਾਂ ਮੌਤ ਦੀ ਸਜ਼ਾ ਸੁਣਾ ਦਿੰਦੇ ਆ, ਬਟ ਇਹਨੂੰ ਮੌਤ ਨਹੀਂ ਦਿੱਤੀ ਜਾਂਦੀ। ਤਾਂ 2017 ਦੇ ਵਿੱਚ ਇਹ ਮੈਰੀਲੈਂਡ ਦੇ ਕਿਸੇ ਜੇਲ੍ਹ ਦੇ ਵਿੱਚ ਮਰਿਆ ਮਿਲਦਾ। ਅਸਲ ਦੇ ਵਿੱਚ ਇਹਦੀ ਬਹੁਤ ਜ਼ਿਆਦਾ ਜਵਾਨੀ 'ਚ ਨਸ਼ੇ ਕਰਨ ਦੀ ਗੰਦੀ ਆਦਤ ਕਰਕੇ ਇਹਦੀ 2017 ਦੇ ਵਿੱਚ Joe Metheny ਦੀ ਮੌਤ ਹੋ ਜਾਂਦੀ। ਜਦੋਂ ਉਹਦਾ ਪੂਰੀ ਬੋਡੀ ਜਾਂਚ ਕਰਦੇ ਆ ਤੇ ਅੰਦਰੋਂ ਪੂਰਾ ਸਰੀਰ ਖਾਲੀ ਨਿਕਲਦਾ, ਯਾਨੀ ਕਿ ਢੋਲ ਬਣ ਚੁੱਕਿਆ ਸੀਗਾ, ਉੱਪਰੋਂ ਉੱਪਰੋਂ ਹੀ ਫੁੱਲਿਆ ਸੀ ਗੁਬਾਰੇ ਵਾਂਗੂ, ਅੰਦਰ ਇਹਦੇ ਵਿੱਚ ਸਿਰਫ ਹਵਾ ਹੀ ਸੀਗੀ।
ਤੇ ਦੋਸਤੋ, ਇਹ ਸੀ ਸਾਰੀ ਕਹਾਣੀ ਇੱਕ Joe Metheny ਨਾਮ ਦੇ ਬੰਦੇ ਦੀ, ਜਿਨੇ ਇਨਸਾਨਾਂ ਨੂੰ ਮਾਰ-ਮਾਰ ਕੇ ਉਹਨਾਂ ਦਾ ਬਰਗਰ ਲੋਕਾਂ ਨੂੰ ਵੱਢ-ਵੱਢ ਕੇ ਖਿਲਾਤਾ। ਲੋਕਾਂ ਨੇ ਪਹਿਲੇ ਸਵਾਦਾਂ ਨਾਲ ਬਹੁਤ ਖਾਧਾ, ਉਹ ਬੜਾ ਟੇਸਟੀ ਸੀਗਾ। ਜਦੋਂ ਲੋਕਾਂ ਨੇ ਪੁੱਛਿਆ ਵੀ ਇਹ ਬੰਦਾ ਕਿੱਥੇ ਗਾਇਬ ਹੋ ਗਿਆ, ਉਹਨਾਂ ਨੂੰ ਪਤਾ ਲੱਗਾ ਵੀ ਤੁਸੀਂ ਭਰਾਵਾ ਹੁਣ ਤੱਕ ਇਨਸਾਨਾਂ ਦੇ ਬਰਗਰ ਬਣਾ ਬਣਾ ਕੇ ਖਾਂਦੇ ਰਹੇ ਆ ਤੇ ਉਹ ਖਵਾਉਂਦਾ ਰਿਹਾ ਆ, ਸਵਾਦਾਂ ਦੇ ਨਾਲ ਤੁਸੀਂ ਖਾਂਦੇ ਰਹੇ ਆ। ਤੇ ਉਹ ਵੀ ਮੈਨੂੰ ਇੰਨਾ ਪਤਾ ਹਫਤਾ ਉਲਟੀਆਂ ਕਰਨੋਂ ਨਹੀਂ ਹਟੇ ਹੋਣੇ ਆ। ਅੱਜ ਦੇ ਦਿਨ ਲਈ ਦੋਸਤੋ ਇੰਨਾ ਹੀ। ਕਿੱਦਾਂ ਦੀ ਸਟੋਰੀ ਲੱਗੀ ਹੈ ਤਾਂ ਪਲੀਜ਼ ਕਮੈਂਟ ਦੇ ਵਿੱਚ ਦੱਸ ਦਿਓ। ਵਧੀਆ ਲੱਗੀ ਤਾਂ ਵੀ ਦੱਸ ਦਿਓ, ਨਹੀਂ ਵਧੀਆ ਲੱਗੀ ਤਾਂ ਵੀ ਦੱਸ ਦਿਓ। ਪੇਜ ਨੂੰ ਫੋਲੋ ਜ਼ਰੂਰ ਕਰ ਲਓ ਮੇਰਾ ਭਰਾ। ਇਹਦੇ ਰਿਲੇਟਡ ਕੁਝ ਫੋਟੋਆਂ ਹੋਣਗੀਆਂ, ਗੁਰਵਿੰਦਰ ਐਸ ਰਾਠੌਰ ਮੇਰੀ ਇੰਸਟਾਗ੍ਰਾਮ ਦੀ ਆਈਡੀ ਆ, ਉੱਤੇ ਜਾ ਕੇ ਦੇਖ ਲਓ, ਸਟੋਰੀ ਲੱਗ ਜਾਊਗੀ, ਉਹਦੇ ਵਿੱਚ ਪਤਾ ਲੱਗ ਜਾਊਗਾ ਹਾਂ ਵੀ ਇਹ ਬੰਦਾ ਕਿੱਥੇ ਫੜਿਆ ਗਿਆ ਤੇ ਕਦੋਂ ਫੜਿਆ ਗਿਆ। ਇਹਦੇ ਪ੍ਰੂਫ ਤੁਹਾਨੂੰ ਮਿਲ ਜਾ ਕਰੂਗੇ। ਅੱਜ ਦੇ ਦਿਨ ਲਈ ਆਪਣੇ ਭਰਾ ਨੂੰ ਇਜਾਜ਼ਤ ਦਿਓ, ਮਿਲਦੇ ਹਾਂ ਕਿਸੇ ਹੋਰ ਨਵੀਂ ਸਟੋਰੀ ਦੇ ਨਾਲ। Bye bye.